ਇਹ ਰੁੜਦਾ ਰੁੜਦਾ ਸੰਸਥਾ ਤੇ ਪਹੁੰਚ ਗਿਆ। ਇਹਦੀ ਹਾਲਤ ਬਹੁਤ ਖਰਾਬ ਸੀ, ਪੇਨ ਹੁੰਦੀ ਸੀ, ਦਰਦ ਹੋ ਰਿਹਾ ਸੀ ਇਹਦੇ। ਜੇ ਬਾਥਰੂਮ ਕਰਦਾ ਸੀ ਜਾਂ ਟਾਇਲਟ ਕਰਦਾ ਸੀ ਤਾਂ ਇਹਦੇ ਬਹੁਤ ਪੇਨ ਹੁੰਦੀ ਸੀ। ਬਾਥਰੂਮ ਸਮੇਂ ਤਾਂ ਇਹਦੇ ਚੁੱਭਦਾ ਸੀ ਕੁਛ ਅੰਦਰ ਹੀ। ਕਹਿੰਦੀ ਇਹਦੇ ਸੱਟਾਂ ਦੇ ਨਿਸ਼ਾਨ ਆ ਨਾ ਕਾਫੀ, ਟ੍ਰੇਨ ਦੇ ਥੱਲੇ ਥੁੱਲੇ ਆਇਆ ਜਾਂ ਕਿਵੇਂ ਰਗੜਾਂ ਰੁਗੜਾਂ ਵੱਜੀਆਂ, ਕਿਵੇਂ ਇਹਦੀ ਲੱਤ ਕੱਟੀ ਗਈ, ਕਿਵੇਂ ਪੈਰ ਕੱਟਿਆ ਗਿਆ, ਮਤਲਬ ਅਪਾਹਜ ਹੋ ਗਿਆ। ਹੁਣ ਜਿੰਨੀ ਕੁ ਸਾਡੇ ਹਿੱਸੇ ਦੀ ਸੇਵਾ ਆਈ, ਮਨੁੱਖਤਾ ਦੀ ਸੇਵਾ ਪਰਿਵਾਰ ਵੱਲੋਂ ਕੀਤੀ ਗਈ। ਪਰ ਹੁਣ ਰਾਕੇਸ਼ ਆਪਣੇ ਪਰਿਵਾਰ 'ਚ, ਆਪਣੇ ਘਰ 'ਚ, ਆਪਣੀ ਜ਼ਿੰਦਗੀ 'ਚ ਅੱਗੇ ਵਾਪਸ ਜਾ ਰਿਹਾ। ਪਰਿਵਾਰ ਤੇ ਘਰ ਤਾਂ ਹੈ ਹੀ ਨਹੀਂ, ਜ਼ਿੰਦਗੀ 'ਚ ਅੱਗੇ ਚੱਲਿਆ। ਪਰਿਵਾਰ ਇਹਦੀਆਂ ਸੜਕਾਂ ਨੇ, ਰਿਸ਼ਤੇਦਾਰ ਇਹਦੇ ਸਟੇਸ਼ਨ ਨੇ, ਬੱਸ ਅੱਡੇ ਨੇ। ਕਿਤੇ ਨਾ ਕਿਤੇ ਤਕਲੀਫ ਵੀ ਹੁੰਦੀ ਆ ਵੀ ਯਾਰ ਹੁਣ ਜਾਊ ਕਿੱਥੇ, ਪਰ ਇਹ ਦਿਮਾਗੀ ਤੌਰ ਤੇ ਬਿਲਕੁਲ ਫਿੱਟ ਆ। जब तू हमारे पास आया था तो किसने भेजा था तेरे को इधर?
एक सरदार जी ने भेजा था हमें जहाँ पटियाला से।
पटियाला से आए थे?
हाँ, पटियाला से आए थे हम।
पटियाला वहीं पे रहते थे तुम, रोड पे ही?
स्टेशन पे थे हम।
स्टेशन पे?
हाँ, हमें वहाँ आए 8-10 दिन हुए भए थे घर से आए। 8-10 दिन भए, तो उसके बाद में जब बीमारी की तलाश में फिर रहे थे, सो हमने सुनी थी कि सरदार जी वहाँ इलाज कराए देते हैं, बड़े बड़े आदमी हैं सरदार जी। तो ताके वजह से यही सोच के हम आए थे। सो आए, सो एक ऐसे हमें पता चलो धीरे धीरे, सो फिर सरदार जी ने नंबर एड्रेस दे दओ हमें पूरा अपना, और 100 रुपया किराए को दे दए, और एड्रेस पे मैंने कही वहाँ जाओ, तो वहाँ भी जब तुम्हारा इलाज हो तुम ठीक हो जाओ। जो आश्रम को नाम हम लिख दओ। सो हम आए थे यहाँ बीच लुधियाना स्टेशन पर उतर गए, 100 रुपया किराया टेम्पू वाला ला, सो वहाँ से बैठ के सीधे रोड पे बाल होते पास में।
हाँ, जहाँ पे आ गए।
हाँ, वहाँ नीचे उतर गए, वहाँ से सरका सरका सो अपन यहाँ आ गए।
सरक सरक के इधर आ गए।
हाँ, सरक सरक के हम इधर आए। नहीं ना भेज रहे थे वहाँ से।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਵੀਰ ਦਾ ਨਾਮ ਰਾਕੇਸ਼ ਕੁਮਾਰ ਆ ਜੀ, ਸਨ ਆਫ ਹਰਨਾਥ। ਇਹ ਵੀਰ ਭਿੰਡ ਜ਼ਿਲ੍ਹਾ ਵਾ ਮੱਧ ਪ੍ਰਦੇਸ਼ ਦਾ, ਪਿੰਡ ਹੈਗਾ ਕਾਥੋ।
हाँ, काथो है।
ਕਾਥੋ ਪਿੰਡ ਆ ਇਹਦਾ ਵੀਰ ਦਾ। ਤੇ ਇਹ ਵੀਰ ਸਾਡੇ ਕੋਲੇ ਜਦੋਂ ਆਇਆ, ਇਹ ਰੁੜਦਾ ਰੁੜਦਾ ਸੰਸਥਾ ਤੇ ਪਹੁੰਚ ਗਿਆ। 21/6/25 ਨੂੰ ਆਇਆ। ਔਰ ਇਹਦੀ ਹਾਲਤ ਬਹੁਤ ਖਰਾਬ ਸੀ, ਪੇਨ ਹੁੰਦੀ ਸੀ, ਦਰਦ ਹੋ ਰਿਹਾ ਸੀ ਇਹਦੇ। ਜੇ ਬਾਥਰੂਮ ਕਰਦਾ ਸੀ ਜਾਂ ਟਾਇਲਟ ਕਰਦਾ ਸੀ ਤਾਂ ਇਹਦੇ ਬਹੁਤ ਪੇਨ ਹੁੰਦੀ ਸੀ। ਬਾਥਰੂਮ ਸਮੇਂ ਤਾਂ ਇਹਦੇ ਚੁੱਭਦਾ ਸੀ ਕੁਛ ਅੰਦਰ ਹੀ ਕਹਿੰਦਾ। ਤਾਂ ਫਿਰ ਜ਼ਖਮ ਵੀ ਸੀ, ਰੁੜਦਾ ਸੀ ਰਗੜਾਂ ਵੱਜ ਵੱਜ ਕੇ ਪਿੱਛੇ। ਤੇ ਆ ਕੇ ਇਹਨੇ ਦੱਸਿਆ ਵੀ ਮੈਨੂੰ ਪਟਿਆਲੇ ਤੋਂ ਸਰਦਾਰ ਜੀ ਨੇ ਕਿਸੇ ਨੇ ਤੁਹਾਡਾ ਨੰਬਰ ਦਿੱਤਾ, ਐਡਰੈਸ ਦਿੱਤਾ, ਮੈਂ ਤਾਂ ਪਹੁੰਚਿਆ ਇੱਥੇ। ਉਹਨਾਂ ਨੇ ਮੈਨੂੰ 100 ਰੁਪਏ ਦੇ ਕੇ ਭੇਜਿਆ ਵੀ ਤੂੰ ਉੱਥੇ ਚਲੇ ਜਾ, ਤੇਰਾ ਉੱਥੇ ਇਲਾਜ ਹੋ ਜੂ। ਵੀ ਮੈਂ ਪਟਿਆਲੇ ਸਟੇਸ਼ਨ ਤੇ ਪਿਆ ਸੀ, ਮੈਂ ਤੜਫਦਾ ਸੀ ਉੱਥੇ ਪਿਆ। ਤਾਂ ਸਾਡੇ ਟੀਮ ਦੇ ਮੈਂਬਰ ਭੁਪਿੰਦਰ ਸਿੰਘ ਨੇ ਪਟਿਆਲੇ ਤੋਂ, ਸਾਨੂੰ ਪਤਾ ਲੱਗਿਆ ਵੀ ਉਹਨਾਂ ਨੇ ਭੇਜਿਆ ਸੀ, ਉਹਨਾਂ ਨਾਲ ਵੀ ਸੰਪਰਕ ਕੀਤਾ। ਫਿਰ ਉਹਨਾਂ ਨੇ ਵੀ ਦੱਸਿਆ ਵੀ ਹਾਂ, ਇਹਨੂੰ ਅਸੀਂ ਭੇਜਿਆ ਸੀ ਇੱਥੇ। ਸਰਪੰਚ ਆ ਜਾ ਉਰੇ। ਤੇ ਫਿਰ ਇਹ ਵੀਰ ਦਾ ਇੱਥੇ ਟੈਸਟ ਹੋਏ, ਟ੍ਰੀਟਮੈਂਟ ਸ਼ੁਰੂ ਹੋਇਆ, ਪਤਾ ਲੱਗਿਆ ਵੀ ਇਹਦੇ ਪੱਥਰੀਆਂ ਵਾ। ਪੱਥਰੀਆਂ ਵੀ ਇਹਦੇ ਪਿਸ਼ਾਬ ਵਾਲੀ ਨਾਲੀ ਦੇ ਵਿੱਚ ਆ ਗਈਆਂ ਸੀ ਅੱਗੇ, ਜਿਹਦੇ ਕਰਕੇ ਇਹਦੇ ਦਰਦ ਸੀ ਜਿਹੜਾ ਇਹ ਤੋਂ ਬਰਦਾਸ਼ਤ ਨਹੀਂ ਸੀ ਹੁੰਦਾ। ਫਿਰ ਰਾਕੇਸ਼ ਦਾ ਆਪਰੇਸ਼ਨ ਹੋਇਆ ਪੱਥਰੀਆਂ ਦਾ, ਸਰਜਰੀ ਹੋ ਗਈ, ਜਿਹੜੇ ਜ਼ਖਮ ਸੀ ਉਹ ਵੀ ਠੀਕ ਹੋ ਗਏ। ਇਹ 6ਵੇਂ ਮਹੀਨੇ ਆਏ ਸੀ ਤੇ ਹੁਣ 9ਵਾਂ ਮਹੀਨਾ ਚੱਲ ਪਿਆ। 3 ਮਹੀਨੇ ਹੋ ਗਏ ਇਹਨੂੰ ਲਗਭਗ ਸਾਡੇ ਕੋਲ ਆਏ ਨੂੰ, 5-7 ਦਿਨਾਂ ਤੱਕ 3 ਮਹੀਨੇ ਹੋ ਜਾਣਗੇ। ਹੁਣ ਇਹ ਘਰੇ ਜਾਣਾ ਚਾਹੁੰਦਾ। ਪਿਛਲੇ ਹਫਤੇ ਵੀ ਇਹ ਮੈਨੂੰ ਮਿਲਿਆ, ਇੱਕੋ ਹੀ ਗੱਲ ਕਹਿੰਦਾ, ਮੇਰੇ ਕੋਲ ਭੇਜ ਦਿਓ, ਮੇਰਾ ਮਨ ਨਹੀਂ ਲੱਗਦਾ, ਮੈਂ ਘਰੇ ਜਾਣਾ। ਦੋ ਤਿੰਨ ਵਾਰੀ ਤਾਂ ਮੈਂ ਟਾਲਿਆ ਵੀ ਤੂੰ ਕਿੱਥੇ ਜਾਏਂਗਾ, ਕਿਉਂਕਿ ਇਹਦੀ ਇੱਕੋ ਹੀ ਲੱਤ ਆ, ਦੂਜਾ ਪੈਰ ਵੀ ਕੱਟਿਆ ਹੋਇਆ ਵਾ, ਵੀ ਕਿੱਥੇ ਜਾ ਕੇ ਤੂੰ ਭੀਖ ਮੰਗ ਮੰਗ ਰੋਟੀ ਖਾਏਂਗਾ, ਕਿਵੇਂ ਗੁਜ਼ਾਰਾ ਕਰੇਂਗਾ, ਵੀ ਤੂੰ ਇੱਥੇ ਰਹੀ ਚੱਲ, ਰੋਟੀ ਪ੍ਰਸ਼ਾਦਾ ਇੱਥੇ ਛਕੀ ਚੱਲ। ਜੋ ਕਰਮਾਂ 'ਚ ਲਿਖਿਆ, ਜਿੱਥੇ ਲਿਖਿਆ, ਜਿਵੇਂ ਲਿਖਿਆ, ਇਹ ਹੋ ਕੇ ਹੀ ਰਹਿਣਾ। ਸਮਝਾਉਣ ਦੇ ਬਾਵਜੂਦ ਵੀ ਰਾਕੇਸ਼ ਸਮਝ ਨਹੀਂ ਰਿਹਾ। ਥੱਲੇ ਰੁੜਿਆ ਇੱਕ ਦਿਨ, ਉਹ ਤੋਂ ਮੰਜੇ ਤੇ ਬੈਠਾ ਮਿੰਨਤਾਂ ਕਰਨ ਲੱਗ ਗਿਆ, ਪੈਰ ਫੜੀ ਜਾਵੇ ਵੀ ਮੇਰੇ ਕੋਲ ਜਾਣ ਨਹੀਂ ਦਿਓ, ਰੋਣ ਲੱਗ ਗਿਆ ਬਹੁਤ। ਫਿਰ ਅਸੀਂ ਕਿਹਾ ਵੀ ਭਰਾਵਾ, ਅਸੀਂ ਧੱਕੇ ਨਾਲ ਜ਼ਬਰਦਸਤੀ ਰੱਖ ਕੇ ਤੇਰੇ ਤੋਂ ਕੀ ਕਰਾਉਣਾ ਵਾ, ਵੀ ਚੱਲਿਆ ਜਾ, ਅਸੀਂ ਤੇਰੇ ਭਲੇ ਵਾਸਤੇ ਹੀ ਕਹਿੰਦੇ ਸੀ ਵੀ ਤੂੰ ਰੁਕ ਜਾ, ਕਿੱਥੇ ਜਾਏਂਗਾ, ਕਿਉਂਕਿ ਨਾਲ ਪਿੱਛੇ ਪਰਿਵਾਰ ਦੇ ਵਿੱਚ ਕੋਈ ਸਪੋਰਟ ਕਰਨ ਵਾਲਾ ਨਹੀਂ, ਨਾ ਬੀਵੀ, ਨਾ ਬੱਚੇ, ਨਾ ਭੈਣ, ਨਾ ਭਰਾ, ਨਾ ਮਾਮਾ, ਨਾ ਮਾਸੀ, ਨਾ ਚਾਚਾ, ਨਾ ਤਾਇਆ, ਨਾ ਭੂਆ। ਪਰ ਅੱਜ ਰਾਕੇਸ਼ ਆਪਣੇ ਪਿੰਡ ਕਾਥੋ ਵਾਪਸ ਜਾ ਰਿਹਾ। ਰਾਕੇਸ਼, ਲੱਤ ਕਿਵੇਂ ਕੱਟੀ ਗਈ ਸੀ ਤੇਰੀ?
ये ग्वालियर में कट गई थी।
हैं?
ग्वालियर में।
ग्वालियर में कैसे?
वहीं बीच स्टेशन पे, हम तो पटरी पे वहीं बीच परे मिले, हमें होश आता। हाँ, वहीं।
तो पैर?
हाँ, जो भी हमें उंगलियाँ जाके उंगलियाँ कटी थी। फिर बाकी बाद में जाने का इलाज पिलाज चला, कछु खराबी आ गई हुआ है, तो यहीं से भी ना डॉक्टर ने कछु काट, उंगलियाँ उंगलियाँ को ध्यान है हमें जाके।
ਕਿਉਂਕਿ ਆ ਬਾਹਾਂ ਤੇ ਵੀ ਇਹਦੇ ਸੱਟਾਂ ਦੇ ਨਿਸ਼ਾਨ ਆ ਨਾ ਕਾਫੀ, ਟ੍ਰੇਨ ਦੇ ਥੱਲੇ ਥੁੱਲੇ ਆਇਆ ਜਾਂ ਕਿਵੇਂ ਰਗੜਾਂ ਰੁਗੜਾਂ ਵੱਜੀਆਂ, ਕਿਵੇਂ ਇਹਦੀ ਲੱਤ ਕੱਟੀ ਗਈ, ਕਿਵੇਂ ਪੈਰ ਕੱਟਿਆ ਗਿਆ, ਮਤਲਬ ਅਪਾਹਜ ਹੋ ਗਿਆ। ਹੁਣ ਜਿੰਨੀ ਕੁ ਸਾਡੇ ਹਿੱਸੇ ਦੀ ਸੇਵਾ ਆਈ, ਮਨੁੱਖਤਾ ਦੀ ਸੇਵਾ ਪਰਿਵਾਰ ਵੱਲੋਂ ਕੀਤੀ ਗਈ, ਕਿਉਂਕਿ ਉਹ ਅਕਾਲ ਪੁਰਖ waheguru ਨੇ, ਸੱਚੇ ਪਾਤਸ਼ਾਹ ਨੇ ਡਿਊਟੀਆਂ ਲਾਈਆਂ। ਇਹ ਵੀਰ ਨੂੰ ਨਾ ਤਾਂ ਅਸੀਂ ਲੈਣ ਗਏ ਸੀ, ਇਹ ਆਪੇ ਹੀ ਰੁੜਦਾ ਰੁੜਦਾ ਇੱਥੇ ਆ ਗਿਆ ਤੇ ਇਹਦੀ ਹਾਲਤ ਦੇਖ ਕੇ, ਇਹਨੂੰ ਤੜਫਦਾ ਦੇਖ ਕੇ ਅਸੀਂ ਕੌਣ ਸੀ ਇਹਨੂੰ ਜਵਾਬ ਦੇ ਸਕਦੇ ਸੀ? waheguru ਨੇ ਕਿਰਪਾ ਕੀਤੀ, ਭੈਣਾਂ ਭਰਾਵਾਂ ਨੇ ਇਹਦੇ ਹਸਪੀਟਲ ਦੇ ਵਿੱਚ ਬਿੱਲ ਦੇ ਤੇ ਆਪਰੇਸ਼ਨ ਹੋ ਗਿਆ। ਪਰ ਹੁਣ ਰਾਕੇਸ਼ ਆਪਣੇ ਪਰਿਵਾਰ 'ਚ, ਆਪਣੇ ਘਰ 'ਚ, ਆਪਣੀ ਜ਼ਿੰਦਗੀ 'ਚ ਅੱਗੇ ਵਾਪਸ ਜਾ ਰਿਹਾ। ਪਰਿਵਾਰ ਤੇ ਘਰ ਤਾਂ ਹੈ ਹੀ ਨਹੀਂ, ਜ਼ਿੰਦਗੀ 'ਚ ਅੱਗੇ ਚੱਲਿਆ। ਪਰਿਵਾਰ ਇਹਦੀਆਂ ਸੜਕਾਂ ਨੇ, ਰਿਸ਼ਤੇਦਾਰ ਇਹਦੇ ਸਟੇਸ਼ਨ ਨੇ, ਬੱਸ ਅੱਡੇ ਨੇ, ਤੇ ਭੈਣ ਭਰਾ ਉਹ ਲੋਕ ਨੇ ਜਿਹੜੇ ਫੁੱਟਪਾਥਾਂ ਤੇ ਇਹਦੇ ਨਾਲ ਸੌਂਦੇ। ਇਹੀ ਜੀਵਨ ਆ ਤੇ ਉਸੇ ਜੀਵਨ ਦੇ ਵਿੱਚ ਇਹ ਵਾਪਸ ਚੱਲਿਆ। राकेश, अभी भी मैं बोलता हूँ, इधर रुक जाओ, क्या करना है जाके बेटा? देखो, खाना पीने के लिए बंदा भाग दौड़ करता है पेट के लिए।
वो तो ठीक है। पीवे की वजह से नहीं, हमारा मन नहीं लगा। हम फिर बहन के यहाँ रहते, ऐसी कोई बात नहीं, हमें दिक्कत नहीं रहत। बहन के यहाँ जब हमारे पैर कटे थे ना, एक साल ही भए, ज़्यादा दिन नहीं भए, तो हमारी बहन ही रखा था हमें, बहन के यहाँ बने रहत। अब जो है इलाज के लाने, इलाज भी ना बहुत कराओ, जो पैर ठीक भए, बड़े भैया ने कराओ तो सो हमारे ना अब बाहर है जाते 50-60 हज़ार रुपये इनमें इलाज में मेरे भाई ने बड़े बड़े ने लगाए थे। और बहन ने फिर रखा के एक साल वहीं रहे हम। भाई मदद हमारी बहन दो
फिर तुम उनके पास भी नहीं रहते?
हैं?
उनके पास भी नहीं रुकते?
रहत है ना, उन्हीं के यहाँ से तो फिर घर चले गए थे। हमारे जब पथरी पड़ गई थी तो जाको इलाज हमने बहुत
जब उन्होंने लाखों रुपये तेरे ऊपर लगाया तो पथरी का भी तो ऑपरेशन करवाते ही तुम्हारा।
बिन्ने नहीं, भैया ने लगाए थे। तब जे ठीक भए हमारे जे हो गए, तब जे नहीं थी, जब पथरी नहीं थी तो दर्द नहीं होतो। तो इन्फेक्शन हम जे होतो कि इन्फेक्शन होएगा, तो हम जानते इन्फेक्शन हुआ, अब हमें का पता कि वो पथरी भई नहीं थे हमें। तो ताके इलाज में वैसो इलाज कराओ खूब, इंजेक्शन बोतलें वोतलें, आखिर बार ठीक ही नहीं हो रही थी। अब फिर बिना ध्यान नहीं दा, बड़े भाई ने कर्ज ले ला तो सुबह फिर बाहर चला गया, बाहर चले गए, वे सुबह आए नहीं है तो हम क्या कर देंगे, हम तो ऐसे भटकत फिर रहे थे। तो ऐसे हमने एक बार सुनी थी।
तो गांव में जब तेरे पता किया, वो तो बोलते हैं भी ये शराब पीते हैं, ऐसे ही घूमता है, शराब पीता है।
ऐसे का घूमत रहा है बाहर।
दिन रात शराब। देखो राकेश भाई, हमें भी मालूम है, तेरे को भी मालूम भी नशे की वजह से तुम जा रहा है इधर से।
हाँ, वो तो शराब नशे की वजह से।
और क्या है? कोई बात नहीं राकेश भाई, भगवान के आगे हम तो अरदास करते हैं, तुम तंदुरुस्त रहो, अच्छे रहो।
हाँ, वो तो सही है। हाँ, वो तो सही है।
पर हम तो बोल ही सकते थे, बाकी आपकी जो भगवान ने सेवा लगानी थी, जो हमारी लगानी थी, वो हो चुका है। हमने आप आगे अपना जैसे भी जीवन व्यतीत करना हो तो वैसे कीजिए। ਚਲੋ, ਸਾਡਾ ਫਰਜ਼ ਸੀ ਜਿਹੜਾ ਅਸੀਂ ਨਿਭਾਤਾ ਜੀ। ਇਹਦਾ ਫਰਜ਼ ਹੈ ਜਿਹੜਾ ਇਹ ਆਪਦਾ ਨਿਭਾਵੇ ਅੱਗੇ, ਜਿੱਥੇ ਮਰਜ਼ੀ ਜਿੱਦਾਂ ਜਾਣਾ ਚਾਹੁੰਦਾ, ਜਿਉਣਾ ਚਾਹੁੰਦਾ ਜਾਵੇ। ਇਸ ਤਰ੍ਹਾਂ ਬਹੁਤ ਸਾਰੇ ਮੈਂਬਰ ਨੇ ਸਾਡੇ ਕੋਲੇ ਜਿਹੜੇ ਠੀਕ ਹੋ ਕੇ ਇਸ ਤਰ੍ਹਾਂ ਜਾਣ ਦੀ ਕਾਹਲੀ ਕਰਨ ਲੱਗ ਜਾਂਦੇ ਨੇ।
ਭੇਜਦਿਆਂ ਕਿਤੇ ਨਾ ਕਿਤੇ ਤਕਲੀਫ ਵੀ ਹੁੰਦੀ ਆ ਵੀ ਯਾਰ ਹੁਣ ਜਾਊ ਕਿੱਥੇ, ਪਰ ਇਹ ਦਿਮਾਗੀ ਤੌਰ ਤੇ ਬਿਲਕੁਲ ਫਿੱਟ ਆ, ਬਿਲਕੁਲ ਸੋਝੀ ਪੂਰੀ ਸਹੀ ਆ, ਆਪਣੀ ਸਮਝ ਦੇ ਨਾਲ ਫੈਸਲਾ ਲੈਣ ਦੇ ਕਾਬਲ ਆ। ਤੇ ਅੱਜ ਇਹ ਵੀਰ ਸੁਪਨਿਆਂ ਦੇ ਘਰ ਤੋਂ ਜਾ ਰਿਹਾ ਆਪਣੀ ਜ਼ਿੰਦਗੀ ਦੇ ਵਿੱਚ ਅਗਲੇ ਸਫ਼ਰ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।